ਜੋ ਸਾਡੇ ਆਲੇ ਦੁਆਲੇ ਨੇ, ਜੋ ਸਾਡਾ ਪਰਿਵਾਰ ਬਣ ਕੇ ਪੈਦਾ ਹੋਏ ਹੈ, ਫਰਜ਼ ਕਰੋ ਇਹ ਸਾਨੂੰ ਕਬੂਲ ਨਹੀਂ ਹੈ ਨਾ, ਅਸੀਂ ਆਪਣੇ ਆਪ ਨੂੰ ਕੱਟ-ਕੱਟ ਕੇ ਵੀ ਇਹਨਾਂ ਦੇ ਨਾਪ ਤਾਂ ਨਹੀਂ ਕਰ ਸਕਦੇ, ਪਰ ਇਸ ਜਨਮ ਦੇ ਵਿੱਚ ਟੱਬਰ ਨਹੀਂ ਬਦਲਿਆ ਜਾ ਸਕਦਾ। ਜਿਹੜੀ ਚੀਜ਼ ਹੋ ਚੁੱਕੀ ਹੈ, ਜਿਹੜਾ ਭਾਣਾ ਵਰਤ ਚੁੱਕਿਆ ਹੈ, ਉਹਦੀ ਸਜ਼ਾ ਤੁਸੀਂ ਭੁਗਤ ਚੁੱਕੇ ਹੋ। ਉਹਨੂੰ ਤੁਸੀਂ ਪਾਲ ਰਹੇ ਹੋ ਕਿਉਂਕਿ ਉਹਦੀ ਯਾਦ ਤੁਸੀਂ ਜਿਉਂਦੀ ਰੱਖੀ ਹੈ। ਉਹ ਦੁੱਖ ਕਿਵੇਂ ਮਰੂਗਾ? ਸੋ ਦੁੱਖ ਕੋਈ ਇਹੋ ਜਿਹੇ ਵੀ ਹੁੰਦੇ ਆ ਜਿਹੜੇ ਸੈਰ ਕਰਕੇ ਮੁੜ ਜਾਣਗੇ। ਤੁਹਾਨੂੰ ਤਾਂ ਨਹੀਂ ਕਿਸੇ ਨੇ ਕਿਹਾ ਉਹਨਾਂ ਨੂੰ ਪੱਕੇ ਘਰ ਪਾ ਕੇ ਦਿਓ। ਕਿ ਕੁਝ ਅਜਿਹੇ ਨੇ ਕਿ ਗੱਲ ਹਲੇ ਦਿੱਲੀਓਂ ਨਹੀਂ ਤੁਰਦੀ, ਉਹਨਾਂ ਨੇ ਦਰੀ ਵਿਛਾ ਕੇ ਦਬਾ ਦਬ ਡਿੱਗਣ ਦੀ ਕਰਨੀ ਹੈ ਵੀ ਆ ਬਸ ਮੈਂ ਤਾਂ ਢਹਿ ਗਿਆ, ਮੇਰੇ ਨਾਲ ਤਾਂ ਮਾੜੀ ਹੋ ਗਈ। ਕੁਝ ਅਜਿਹੇ ਨੇ ਕਿ ਉਹਨਾਂ ਦੇ ਗਲ ਤੱਕ ਮੁਸੀਬਤ ਆਈ ਹੁੰਦੀ ਹੈ, ਉਹਨਾਂ ਨੂੰ ਫੇਰ ਵੀ ਉਮੀਦ ਹੁੰਦੀ ਹੈ ਕਿ ਇਹ ਮੁਸੀਬਤ ਆ ਜ਼ਰੂਰ ਗਈ, ਪਰ ਜਿਵੇਂ ਆਈ ਹੈ ਉਵੇਂ ਮੈਂ ਇਹਨੂੰ ਤੋਰ ਵੀ ਦਊਂ, ਮੈਂ ਇਹਦੇ ਨਾਲ ਕਿਸੇ ਨਾ ਕਿਸੇ ਤਰੀਕੇ ਨਾਲ ਨਜਿੱਠ ਹੀ ਲੈਣਾ। ਉਹ ਵਾਕਈ ਲਪੇਟੀ ਜਾਂਦੀ ਹੈ। ਦੁੱਖਾਂ ਦੀ ਕੋਈ ਨੁਮਾਇਸ਼ ਨਹੀਂ ਲਾਉਂਦਾ। ਸੁੱਖ ਅਗਲਾ ਭਾਵੇਂ ਨਾ ਵੀ ਤੁਹਾਨੂੰ ਦਿਖਾਵੇ, ਉਹ ਤੁਹਾਨੂੰ ਦਿਸ ਰਹੇ ਨੇ। ਔਰ ਉਮੀਦ ਰੱਖੋ, ਜਦੋਂ ਉਮੀਦਾਂ ਜਿਉਂਦੀਆਂ ਨੇ ਤੇ ਉਦੋਂ ਜ਼ਿੰਦਗੀ ਦੇ ਰਾਹ ਜਿਹੜੇ ਉਹ ਖੁਸ਼ਗਵਾਰ ਰਹਿੰਦੇ ਨੇ। ਜੇ ਤੁਹਾਨੂੰ ਇਹ ਲੱਗੇ ਕਿ ਇਹ ਤਾਂ ਪਰਮਨੈਂਟ ਗੱਲ, ਪਰਮਨੈਂਟ ਤਾਂ ਜ਼ਿੰਦਗੀ ਵੀ ਨਹੀਂ, ਜ਼ਿੰਦਗੀ ਦੀਆਂ ਮੁਸ਼ਕਲਾਂ ਕਿਵੇਂ ਹੋ ਸਕਦੀਆਂ? ਜੇ ਸਿੱਖਣ ਤੋਂ ਹੀ ਅਸੀਂ ਨਾ ਕਰ ਦਿੱਤੀ, ਫਿਰ ਜ਼ਿੰਦਗੀ ਨੇ ਸਿਖਾਉਣ ਨੂੰ ਹੱਥ 'ਚ ਡੰਡਾ ਫੜ ਲੈਣਾ। ਤਕਲੀਫਾਂ ਦੇ ਬੜੇ ਰੂਪ ਨੇ, ਉਹੀ ਤਕਲੀਫ ਨਹੀਂ ਹੈ ਜਿਹੜੀ ਤੁਹਾਡੇ ਹਿੱਸੇ ਆਈ ਹੈ। ਸ਼ਾਇਦ ਤੁਹਾਡੇ ਹਿੱਸੇ ਇਸ ਕਰਕੇ ਆਈ ਹੈ ਕਿ ਤੁਸੀਂ ਇਹ ਸਹਿਣ ਜੋਗੇ ਹੋ, ਜਿਹੜੀਆਂ ਬਾਕੀ ਹੈ ਉਹ ਤੁਹਾਨੂੰ ਤੋੜ ਕੇ ਸਿੱਟ ਜਾਂਦੀਆਂ। ਮੈਨੂੰ ਕਈ ਵਾਰੀ ਇਹ ਲੱਗਦਾ ਹੁੰਦਾ ਹੈ ਕਿ ਲੋਕੀ ਕਿਸੇ ਦੀਆਂ ਗੱਡੀਆਂ ਦੇਖ ਕੇ ਖੁਸ਼ ਹੁੰਦੇ ਹੈ, ਉਹਨਾਂ ਨੂੰ ਇਹ ਨਹੀਂ ਪਤਾ ਵੀ ਅੰਦਰ ਜਿਹੜਾ ਗੱਡੀ 'ਚ ਬੈਠਾ ਹੈ, ਪਤਾ ਨਹੀਂ ਉਹਦੇ ਪੈਰ ਵੀ ਕੰਮ ਕਰਦੇ ਕਿ ਨਹੀਂ ਕਰਦੇ।
ਸਾਡੇ ਚੈਨਲ ਨਾਲ ਜੁੜੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਕਹਿੰਦੇ ਨੇ ਕਿ ਜ਼ਿੰਦਗੀ ਖੂਬਸੂਰਤ ਹੁੰਦੀ ਨਹੀਂ, ਬਣਾਉਣੀ ਪੈਂਦੀ ਹੈ। ਅਸਲ ਵਿੱਚ ਸਾਡੀ ਜ਼ਿੰਦਗੀ ਨਿਰਭਰ ਕਰਦੀ ਹੈ ਸਾਡੇ ਨਜ਼ਰੀਏ ਦੇ ਉੱਤੇ। ਕਹਿੰਦੇ ਨੇ, सोच बदलो, सितारे बदल जाएंगे, नज़र बदलो, नज़ारे बदल जाएंगे। कश्तियां बदलने की ज़रूरत नहीं, दिशाएं बदलो, किनारे बदल जाएंगे। ਕਿਸੇ ਨੂੰ ਅੱਧਾ ਗਲਾਸ ਖਾਲੀ ਦਿਸਦਾ ਹੈ, ਕਿਸੇ ਨੂੰ ਅੱਧਾ ਗਲਾਸ ਭਰਿਆ ਹੋਇਆ ਲੱਗਦਾ ਹੈ। ਤਾਂ ਅਸੀਂ ਕਿਵੇਂ ਆਪਣੇ ਨਜ਼ਰੀਏ ਨੂੰ ਸਕਾਰਾਤਮਕ ਬਣਾ ਸਕਦੇ ਹਾਂ? ਕਿਸੇ ਵੀ ਚੀਜ਼ ਨੂੰ, ਕਿਸੇ ਵੀ ਸਥਿਤੀ ਨੂੰ, ਕਿਸੇ ਵੀ ਇਨਸਾਨ ਨੂੰ ਦੇਖਣ ਦੇ ਲਈ ਕਿਵੇਂ ਸਾਡਾ ਨਜ਼ਰੀਆ ਸੁਚੱਜਾ ਹੋ ਸਕਦਾ ਹੈ, ਇਸੇ ਬਾਰੇ ਅੱਜ ਅਸੀਂ ਗੱਲ ਕਰਾਂਗੇ। ਤੁਸੀਂ ਦੇਖ ਰਹੇ RD productions channel, ਮੈਂ ਹਾਂ ਰੀਨਾ ਤੇ ਮੇਰੇ ਨਾਲ ਨੇ ਭੈਣ ਬੱਬੂ ਤੀਰ ਜੀ। ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ, ਜ਼ਿੰਦਗੀ ਨੂੰ ਕਹਿੰਦੇ ਨੇ ਕਿ ਜਦੋਂ ਆਪਾਂ ਦੇਖੀਏ ਤਾਂ 10% ਜ਼ਿੰਦਗੀ ਜਿਹੜੀ ਹੈ ਉਹ ਸਾਨੂੰ ਕੁਦਰਤ ਨੇ ਦਿੱਤੀ ਹੁੰਦੀ ਹੈ, 90% ਜੋ ਜ਼ਿੰਦਗੀ ਹੈ ਅਸੀਂ ਆਪਣੇ ਨਜ਼ਰੀਏ ਦੇ ਨਾਲ ਬਣਾਉਂਦੇ ਹਾਂ। ਕੀ ਕਹੋਗੇ?
ਜ਼ਿੰਦਗੀ ਸਾਰੀ ਹੀ ਕੁਦਰਤ ਨੇ ਦਿੱਤੀ ਹੋਈ ਹੈ।
ਜੀ।
ਆਪਾਂ ਉਹਨੂੰ ਮਾਣ ਸਕਦੇ ਹਾਂ ਆਪਣੇ ਨਜ਼ਰੀਏ ਦੇ ਨਾਲ। ਕਈ ਵਾਰ ਲੋਕ ਜਿਹੜੀਆਂ ਚੀਜ਼ਾਂ ਅਸੀਂ ਹਾਸਲ ਕੀਤੀਆਂ ਨੇ, ਜੋ ਕੁਦਰਤ ਨੇ ਸਾਡੀ ਝੋਲੀ ਪਾਈਆਂ, ਉਹਨਾਂ ਵੱਲ ਧਿਆਨ ਨਹੀਂ ਦਿੰਦੇ। ਉਹਨਾਂ ਨੂੰ ਲੱਗਦਾ ਹੈ ਕਿ ਦੂਜੇ ਦੇ ਘਰਾਂ 'ਚ ਦੇਖੋ, ਹੈ ਨਾ। ਮੈਨੂੰ ਕਈ ਵਾਰੀ ਇਹ ਲੱਗਦਾ ਹੁੰਦਾ ਹੈ ਕਿ ਲੋਕੀ ਕਿਸੇ ਦੀਆਂ ਗੱਡੀਆਂ ਦੇਖ ਕੇ ਖੁਸ਼ ਹੁੰਦੇ ਹੈ, ਉਹਨਾਂ ਨੂੰ ਇਹ ਨਹੀਂ ਪਤਾ ਵੀ ਅੰਦਰ ਜਿਹੜਾ ਗੱਡੀ 'ਚ ਬੈਠਾ ਹੈ, ਪਤਾ ਨਹੀਂ ਉਹਦੇ ਪੈਰ ਵੀ ਕੰਮ ਕਰਦੇ ਕਿ ਨਹੀਂ ਕਰਦੇ, ਪਤਾ ਨਹੀਂ ਉਹ ਕਿੰਨੀਆਂ ਕੁ ਦਵਾਈਆਂ ਲੈ ਕੇ ਦਿਨ ਆਪਣਾ ਸ਼ੁਰੂਆਤ ਕਰਦਾ ਹੈ, ਪਤਾ ਨਹੀਂ ਉਹਦੇ ਘਰ ਦੇ ਅੰਦਰ ਕਿਹੋ ਜਿਹਾ ਮਾਹੌਲ ਹੈ, ਉਹਦੇ ਵਿੱਚ ਰਹਿਣਾ ਵੀ ਬਣਦਾ ਕਿ ਨਹੀਂ। ਸੋ ਜਿਹੜੀਆਂ ਚੀਜ਼ਾਂ ਸਾਨੂੰ ਖੁਸ਼ੀ ਦਿੰਦੀਆਂ, ਜਿਹੜੀਆਂ ਚੀਜ਼ਾਂ ਸਾਡੀ ਜ਼ਿੰਦਗੀ ਦੇ ਵਿੱਚ ਖੁਸ਼ਬੂ ਭਰਦੀਆਂ, ਸੰਗੀਤ ਭਰਦੀਆਂ, ਉਹ ਸਭ ਮੁਫਤ ਨੇ।
ਜੀ।
ਪਰ ਅਸੀਂ ਮੁੱਲ ਤਾਰਦੇ ਹਾਂ ਕਿਉਂਕਿ ਅਸੀਂ ਹਰ ਚੀਜ਼ ਦਾ ਫਿਕਰ ਕਰਦੇ ਹਾਂ, ਅਸੀਂ ਹਰ ਚੀਜ਼ ਦੂਜੇ ਦੀ ਦੇਖ ਕੇ ਔਖੇ ਹੋ ਜਾਂਦੇ ਹਾਂ। ਉਹ ਅਸੀਂ ਫਿਰ ਕੀਮਤ ਅਦਾ ਕਰਦੇ ਹਾਂ ਜਿਹੜੀ ਸਾਨੂੰ ਕਦੇ ਹਾਸਲ ਹੋਣੀ ਵੀ ਨਹੀਂ, ਔਰ ਜਿਹੜੀ ਹਾਸਲ ਹੋ ਵੀ ਜੇ ਜਾਵੇ ਨਾ, ਉਹ ਕਈ ਵਾਰੀ ਹੈ ਕਿ मिल भी जाता अगर तो था किस काम का, जिस सुकून को ढूंढते सारा सुकून चला गया।
ਜੀ।
ਸੋ ਇਹ ਹੈ ਕਿ ਵੀ ਆਪਾਂ ਜੋ ਹੈ ਉਹਨੂੰ ਤਾਂ ਇੰਜੋਏ ਕਰੀਏ।
ਅਸਲ ਵਿੱਚ ਕਹਿੰਦੇ ਨੇ ਕਿ ਇਨਸਾਨ ਨੂੰ ਆਪਣਾ ਦੁੱਖ ਵੱਡਾ, ਦੂਜੇ ਦਾ ਦੁੱਖ ਛੋਟਾ ਲੱਗਦਾ ਹੈ ਤੇ ਆਪਣਾ ਸੁੱਖ ਛੋਟਾ ਤੇ ਦੂਜੇ ਦਾ ਸੁੱਖ ਬਹੁਤ ਵੱਡਾ ਲੱਗਦਾ ਹੈ। ਇਨਸਾਨ ਦੀ ਅਜਿਹੀ ਫਿਤਰਤ ਕਿਉਂ ਹੈ ਕਿ ਉਸ ਨੂੰ ਲੱਗਦਾ ਹੈ ਕਿ ਜ਼ਿੰਦਗੀ ਦੇ ਵਿੱਚ ਮੈਨੂੰ ਹੀ ਜ਼ਿਆਦਾ ਸਮੱਸਿਆਵਾਂ ਆਈਆਂ ਹਨ, ਦੂਜੇ ਤਾਂ ਬੜੇ ਸੌਖੇ ਨੇ?
ਇੱਕ ਟਰਮ ਹੈ ਅੰਗਰੇਜ਼ੀ ਦਾ, ਇੰਟਾਈਟਲਮੈਂਟ, ਹੈ ਨਾ, ਜਿਹੜੇ ਲੋਕੀ ਸਮਝਦੇ ਵੀ ਸਾਡੇ ਹੱਕ ਜਿਹੜੇ ਹੈ ਨਾ, ਉਹ ਤਾਂ ਜਮਾਂਦਰੂ ਨੇ, ਸਾਨੂੰ ਸਭ ਕੁਝ ਮਿਲਣਾ ਚਾਹੀਦਾ, ਸਾਡੀ ਜਿਹੜੀ ਤਸਵੀਰ ਹੈ ਉਹ ਕੰਪਲੀਟ ਹੋਣੀ ਚਾਹੀਦੀ ਹੈ, ਸਾਨੂੰ ਕਿਸੇ ਵੀ ਕਿਸਮ ਦੀ ਘਾਟ, ਕਿਸੇ ਕਿਸਮ ਦੀ ਥੁੜ ਆਉਣ ਦਾ ਕੋਈ ਕੰਮ ਨਹੀਂ ਹੈ। ਉਹ ਉੱਥੇ ਤਕਲੀਫ ਆਉਂਦੀ ਹੈ ਕਿਉਂਕਿ ਇਹ ਜ਼ਿੰਦਗੀ ਦੀ ਇੱਕ ਆਦਤ ਹੈ ਲੋਕਾਂ ਵਾਸਤੇ ਕਿ ਤੁਸੀਂ ਕੁਝ ਥੋੜੀ ਜਿਹੀ ਖੇਚਲ ਵੀ ਕਰੋ, ਤੁਸੀਂ ਆਪ ਵੀ ਕਿਸੇ ਪਾਸੇ ਹੱਥ ਪੈਰ ਮਾਰੋ, ਆਪ ਵੀ ਕੋਈ ਯਤਨ ਕਰਕੇ ਦੇਖੋ। ਕੁਝ ਚੀਜ਼ਾਂ ਤੁਹਾਨੂੰ ਮਿਲਦੀਆਂ, ਕੁਝ ਤੁਹਾਨੂੰ ਹਾਸਲ ਕਰਨ ਨੂੰ ਬਣੀਆਂ ਹੁੰਦੀਆਂ ਨੇ। ਕਈ ਵਾਰ ਜੇ ਤੁਸੀਂ ਆਪਣੀ ਪਰਸਨੈਲਿਟੀ ਤੋਂ ਕੋਈ ਵਧੀਆ ਕੰਮ ਲੈਂਦੇ ਹੀ ਨਹੀਂ, ਤੇ ਉਹ ਵੀ ਤਾਂ ਤੁਸੀਂ ਆਪਦੇ ਨਾਲ ਇੱਕ ਨਾਇਨਸਾਫੀ ਕਰ ਰਹੇ ਹੋ, ਆਪਣੇ ਨਾਲ ਇੱਕ ਧੱਕਾ ਕਰ ਰਹੇ ਹੋ। ਤੇ ਜ਼ਿੰਦਗੀ ਨੇ ਉਦੋਂ ਵੱਡਾ ਧੱਕਾ ਤਾਂ ਤੁਹਾਡੇ ਨਾਲ ਕੀਤਾ ਨਹੀਂ। ਉਹਨੂੰ ਤਾਂ ਵਿਸ਼ਵਾਸ ਸੀ ਜੇ ਆਹ ਚੀਜ਼ ਮੈਂ ਨਹੀਂ ਦਿੱਤੀ ਤੇ ਇਹ ਇਸ ਜੋਗਾ ਹੈਗਾ, ਇਹ ਹਾਸਲ ਕਰ ਲੂਗਾ। ਆਪਾਂ ਉਹਦੀ ਗੁੱਝੀ ਖੇਡ ਨੂੰ ਸਮਝੇ ਨਹੀਂ, ਆਪਾਂ ਬਸ ਰੋਸਿਆਂ 'ਚ ਹੀ ਕੱਟਤੀ।
ਕਹਿੰਦੇ ਨੇ ਕਿ ਇਨਸਾਨ ਨੂੰ ਨਾ ਇੱਕੋ ਸਥਿਤੀ ਜੇ ਦਿੱਤੀ ਜਾਵੇ, ਅਲੱਗ-ਅਲੱਗ ਇਨਸਾਨ ਜਿਹੜੇ ਆ ਉਹ ਰਿਐਕਟ ਅਲੱਗ ਤਰੀਕੇ ਨਾਲ ਕਰਦੇ ਆ। ਜਿਵੇਂ ਕਹਿੰਦੇ ਕਿ ਦੋ ਸੇਲਸਮੈਨ ਸੀ, ਉਹਨਾਂ ਨੂੰ ਦੱਸਿਆ ਗਿਆ ਕਿ ਕਿਸੇ ਜਗ੍ਹਾ ਤੇ ਜਾ ਕੇ ਆਓ ਤੇ ਦੱਸੋ ਕਿ ਉੱਥੇ ਸਾਡੇ ਜੁੱਤੀਆਂ ਦੀ ਫੈਕਟਰੀ ਜਿਹੜੀ ਹੈ ਉਹ ਖੁੱਲ ਸਕਦੀ ਹੈ ਕਿ ਨਹੀਂ ਖੁੱਲ ਸਕਦੀ। ਪਹਿਲਾ ਸੇਲਸਮੈਨ ਆਂਦਾ ਹੈ ਤੇ ਉਹ ਕਹਿੰਦਾ ਹੈ ਕਿ ਉੱਥੇ ਤੁਹਾਨੂੰ ਆਪਣੀ ਫੈਕਟਰੀ ਨਹੀਂ ਲਗਾਉਣੀ ਚਾਹੀਦੀ, ਕਿਉਂਕਿ ਉੱਥੇ ਕੋਈ ਵੀ ਇਨਸਾਨ ਜਿਹੜਾ ਹੈ ਜੂਤਾ, ਸ਼ੂ ਨਹੀਂ ਪਾਉਂਦਾ ਹੈ। ਦੂਸਰਾ ਸੇਲਸਮੈਨ ਆ ਕੇ ਕਹਿੰਦਾ ਹੈ ਕਿ ਤੁਹਾਡੀ ਫੈਕਟਰੀ ਬਹੁਤ ਚੱਲੇਗੀ, ਤੁਸੀਂ ਜ਼ਰੂਰ ਲਗਾਓ, ਕਿਉਂਕਿ ਉੱਥੇ ਕੋਈ ਵੀ ਇਨਸਾਨ ਜੁੱਤਾ ਨਹੀਂ ਪਾਉਂਦਾ, ਯਾਨੀ ਕਿ ਹੁਣ ਅਸੀਂ ਸਾਰਿਆਂ ਨੂੰ ਆਪਣੇ ਜੁੱਤੇ ਪਾਣੇ ਲਾ ਦੇਵਾਂਗੇ। ਇਨਸਾਨ ਦਾ ਦੇਖਣ ਦਾ ਨਜ਼ਰੀਆ ਜਿਹੜਾ ਹੈ ਕਿੰਨਾ ਹਾਲਾਤਾਂ ਤੇ ਨਿਰਭਰ ਕਰਦਾ ਹੈ। ਕੋਈ ਇਨਸਾਨ ਇੰਨਾ ਪੋਜ਼ਿਟਿਵ ਕਿਉਂ ਹੁੰਦਾ ਹੈ ਕਿ ਉਹ ਹਰ ਇੱਕ ਚੀਜ਼ ਦੇ ਵਿੱਚੋਂ ਜਿਹੜੇ ਹੈ ਉਹ ਸਕਾਰਾਤਮਕ ਊਰਜਾ, ਕੋਈ ਇੱਕ ਸਮੱਸਿਆ ਦਾ ਹੱਲ ਲੱਭ ਲੈਂਦਾ ਹੈ, ਤੇ ਦੂਸਰੇ ਇਨਸਾਨ ਨੂੰ ਹਰ ਇੱਕ ਹੱਲ ਦੇ ਵਿੱਚ ਵੀ ਸਮੱਸਿਆ ਨਜ਼ਰ ਆਉਂਦੀ ਹੈ?
ਇੱਕ ਗਰੀਬ ਜਿਹਾ ਧੋਬੀ ਸੀ, ਉਹਦਾ ਗਧਾ ਸੀ ਜਿਹਦੇ ਉੱਤੇ ਉਹ ਪੂਰੀ ਤਰ੍ਹਾਂ ਆਪਣੇ ਕਾਰੋਬਾਰ ਖਾਤਰ ਨਿਰਭਰ ਸੀ। ਉਹ ਗਧਾ ਗੁਆਚ ਜਾਂਦਾ ਹੈ ਤੇ ਉੱਥੇ ਹੀ ਗੋਡੇ ਟੇਕ ਕੇ ਉਹ ਆਪਣੀ ਨਮਾਜ਼ ਪੜ੍ਹਨੀ ਸ਼ੁਰੂ ਕਰ ਦਿੰਦਾ ਸ਼ੁਕਰਾਨੇ ਦੀ, ਵੀ ਸ਼ੁਕਰ ਹੈ ਅੱਲਾ ਮੀਆਂ, ਤੂੰ ਮੇਰਾ ਗਧਾ ਗੁਆਤਾ। ਤੇ ਕੋਈ ਉੱਥੋਂ ਲੰਘ ਰਿਹਾ ਸੀ, ਉਹ ਕਹਿੰਦਾ ਵੀ ਤੂੰ ਕਿੱਡਾ ਕਮਲਾ, ਨਾਲੇ ਤੇਰਾ ਗਧਾ ਗੁਆਚ ਗਿਆ, ਇਹ ਕੋਈ ਸ਼ੁਕਰਾਨੇ ਦੀ ਵਜ੍ਹਾ ਹੈ? ਤੇ ਉਹ ਕਹਿੰਦਾ, ਨਹੀਂ, ਕੁਛ ਦੇਰ ਪਹਿਲਾਂ ਮੈਂ ਤੇ ਗਧਾ ਦੋਵੇਂ ਇਕੱਠੇ ਸੀ, ਹੋ ਸਕਦਾ ਅਸੀਂ ਦੋਵੇਂ ਗੁਆਚੇ ਹੁੰਦੇ, ਹੁਣ ਕੱਲਾ ਗਧਾ ਗੁਆਚਿਆ। ਸੋ ਇਹ ਨਜ਼ਰੀਆ ਹੈ। ਨਜ਼ਰੀਆ ਇਹ ਨਹੀਂ ਕਿ ਉਹ ਕਮਲਾ ਹੈ, ਉਹਨੇ ਆਪਣੇ ਹਾਲਾਤਾਂ ਨੂੰ ਆਪਣੇ ਉੱਤੋਂ ਦੀ ਹਾਵੀ ਨਹੀਂ ਹੋਣ ਦਿੱਤਾ। ਦੂਜੀ ਸਿਆਣਪ ਇਹ ਹੁੰਦੀ ਹੈ ਕਿ ਜਦੋਂ ਤੁਸੀਂ ਇੱਕ ਗੱਲ ਦੀ ਸਮਝ ਰੱਖੋ ਕਿ ਸਾਰਾ ਕੁਝ ਟ੍ਰਾਂਜ਼ਿਟ 'ਚ ਹੈ, ਇਹ ਵਕਤ ਜਿਹੜਾ ਹੈ ਉਹ ਲਮਹਾ ਲਮਹਾ ਕਰਕੇ ਇੱਕ ਯੁੱਗ ਬੀਤਣਾ ਹੈ। ਇੱਕ ਕੋਈ ਵੀ ਚੀਜ਼ ਜਿਹੜੀ ਹੈ ਉਹ ਹਮੇਸ਼ਾ ਹਮੇਸ਼ਾ ਵਾਸਤੇ ਇੱਥੇ ਪੱਕੀ ਨਹੀਂ ਹੈ, ਇਹ ਸੀਮੈਂਟਡ ਨਹੀਂ ਹੈ, ਇਹ ਤਰਲ ਹੈ। ਤੇ ਫਿਰ ਜਿੱਥੋਂ ਮਾੜਾ, ਜੇ ਚੰਗਾ ਨਹੀਂ ਰਿਹਾ ਤਾਂ ਮਾੜਾ ਵੀ ਨਹੀਂ ਰਹਿਣਾ। ਸੋ ਜੇ ਚਾਨਣ ਨਹੀਂ ਰਿਹਾ ਤਾਂ ਹਨੇਰਾ ਵੀ ਨਹੀਂ ਰਹਿਣਾ, ਜੇ ਸੁੱਖ ਨਹੀਂ ਰਿਹਾ ਤਾਂ ਦੁੱਖ ਵੀ ਨਹੀਂ ਰਹਿਣੇ, ਫਿਰ ਤਕਲੀਫ ਕਾਹਦੀ ਹੈ?
ਤੇ ਇਹ ਨਜ਼ਰੀਆ ਕਿਵੇਂ ਡਿਵੈਲਪ ਕੀਤਾ ਜਾਏ? ਕਿਉਂਕਿ ਗੱਲ ਤਾਂ ਸਾਰੀ ਇਸੇ ਨਜ਼ਰੀਏ ਦੀ ਹੈ ਕਿ ਲੋਕ ਅਜਿਹਾ ਨਜ਼ਰੀਆ ਅੱਜਕੱਲ੍ਹ ਨਹੀਂ ਰੱਖਦੇ ਹੈਗੇ। ਸਕਾਰਾਤਮਕ ਨਜ਼ਰੀਆ ਕਿਵੇਂ ਵਿਕਸਿਤ ਕੀਤਾ ਜਾਏ, ਕਿਵੇਂ ਆਪਣੇ ਨਜ਼ਰੀਏ ਨੂੰ ਪੋਜ਼ਿਟਿਵ ਬਣਾਇਆ ਜਾਏ, ਕਿਸ ਤਰੀਕੇ ਦੇ ਨਾਲ?
ਦੇਖੋ, ਇਹ ਆਸਾਨ ਤਾਂ ਤੁਸੀਂ ਆਪਣੇ ਆਪ ਤੇ ਕਰਨਾ ਹੈ, ਹੈ ਨਾ?
ਜੇ ਤੁਸੀਂ ਆਲੇ ਦੁਆਲੇ ਲੋਕਾਂ ਨੂੰ ਦੇਖਦੇ ਹੋ ਕਿ ਕੁਝ ਅਜਿਹੇ ਨੇ ਕਿ ਗੱਲ ਹਲੇ ਦਿੱਲੀਓਂ ਨਹੀਂ ਤੁਰਦੀ, ਉਹਨਾਂ ਨੇ ਦਰੀ ਵਿਛਾ ਕੇ ਦਬਾ ਦਬ ਡਿੱਗਣ ਦੀ ਕਰਨੀ ਹੈ ਵੀ ਆ ਬਸ ਮੈਂ ਤਾਂ ਢਹਿ ਗਿਆ, ਮੇਰੇ ਨਾਲ ਤਾਂ ਮਾੜੀ ਹੋ ਗਈ। ਕੁਝ ਅਜਿਹੇ ਨੇ ਕਿ ਉਹਨਾਂ ਦੇ ਗਲ ਤੱਕ ਮੁਸੀਬਤ ਆਈ ਹੁੰਦੀ ਹੈ, ਉਹਨਾਂ ਨੂੰ ਫੇਰ ਵੀ ਉਮੀਦ ਹੁੰਦੀ ਹੈ ਕਿ ਇਹ ਮੁਸੀਬਤ ਆ ਜ਼ਰੂਰ ਗਈ, ਪਰ ਜਿਵੇਂ ਆਈ ਹੈ ਉਵੇਂ ਮੈਂ ਇਹਨੂੰ ਤੋਰ ਵੀ ਦਊਂ, ਮੈਂ ਇਹਦੇ ਨਾਲ ਕਿਸੇ ਨਾ ਕਿਸੇ ਤਰੀਕੇ ਨਾਲ ਨਜਿੱਠ ਹੀ ਲੈਣਾ। ਉਹ ਵਾਕਈ ਲਪੇਟੀ ਜਾਂਦੀ ਹੈ। ਸੋ ਤਾਕਤ ਜਿਹੜੀ ਤੁਸੀਂ ਉਹਨੂੰ ਪਹਿਲਾਂ ਹੀ ਖਤਮ ਕਰਦੇ ਹੋ ਤੇ ਫੇਰ ਆਪਾਂ ਨਜਿੱਠਣਾ ਕਿਸ ਚੀਜ਼ ਨਾਲ ਹੈ? ਤੇ ਤਾਕਤ ਹੁੰਦੀ ਹੈ ਵਿਸ਼ਵਾਸ ਦੀ, ਤਾਕਤ ਹੁੰਦੀ ਹੈ ਨਜ਼ਰੀਏ ਦੀ, ਉਹਨੂੰ ਤਾਂ ਜਿਉਂਦਾ ਰੱਖੋ। ਬਾਕੀ ਇਹ ਹੈ ਕਿ ਜੇ ਫਰਜ਼ ਕਰੋ ਵੱਡੀ ਤੋਂ ਵੱਡੀ ਗੱਲ ਹੋ ਗਈ ਜਿਹਦਾ ਕੋਈ ਹੱਲ ਨਹੀਂ, ਜਿਹਦਾ ਕੋਈ ਤੋੜ ਨਹੀਂ ਨਿਕਲਣਾ, ਤਾਂ ਵੀ ਏਡੀ ਕੀ ਆਖਰ ਆ ਗਈ। ਮੁਸੀਬਤਾਂ ਜਿਹੜੀਆਂ ਭੀੜਾਂ ਉਹ ਬੰਦਿਆਂ ਤੇ ਹੀ ਪੈਂਦੀਆਂ। ਆਪਣੇ ਤੇ ਇਸ ਕਿਸਮ ਦੀ ਪੈ ਗਈ, ਕੋਈ ਗੱਲ ਨਹੀਂ, ਆਪਾਂ ਇਹਨੂੰ ਦੇਖ ਲਾਂਗੇ, ਇਹਦੋਂ ਗਾਂਹ ਵੀ ਕੁਝ ਬਿਹਤਰ ਹੋਣਾ ਲਿਖਿਆ ਹੋਊਗਾ, ਕਿਉਂਕਿ ਜ਼ਿੰਦਗੀ ਮੁਆਵਜ਼ਾ ਜ਼ਰੂਰ ਦਿੰਦੀ ਹੈ। ਜੋ ਕੁਝ ਉਹਨੇ ਆਪਣੇ ਹੱਥੀਂ ਤੁਹਾਡੀ ਜ਼ਿੰਦਗੀ ਚੋਂ ਬਾਹਰ ਕੀਤਾ, ਜਿਸ ਕਾਸੇ ਤੋਂ ਵੀ ਉਹਨੇ ਤੁਹਾਨੂੰ ਵਾਂਝਾ ਕੀਤਾ, ਉਹ ਨਹੀਂ, ਉਹ ਤੋਂ ਬਿਹਤਰ, ਉਹ ਤੋਂ ਬਿਹਤਰ ਨਹੀਂ ਤੇ ਉਹਦੇ ਬਰਾਬਰ ਦਾ ਜਾਂ ਉਹਤੋਂ ਥੋੜਾ ਘੱਟ ਉਹਨੇ ਤੁਹਾਨੂੰ ਮੋੜਨਾ ਜ਼ਰੂਰ ਹੈ। ਉਸ ਵਕਤ ਦੇ ਇੰਤਜ਼ਾਰ ਦੇ ਵਿੱਚ ਆਪਣੇ ਆਪ ਨੂੰ ਖਤਮ ਨਾ ਕਰੋ, ਸਗੋਂ ਉਸ ਵਕਤ ਦੇ ਇੰਤਜ਼ਾਰ ਵਾਸਤੇ ਖੁਸ਼ ਰਹੋ ਔਰ ਉਮੀਦ ਰੱਖੋ। ਜਦੋਂ ਉਮੀਦਾਂ ਜਿਉਂਦੀਆਂ ਨੇ ਤੇ ਉਦੋਂ ਜ਼ਿੰਦਗੀ ਦੇ ਰਾਹ ਜਿਹੜੇ ਉਹ ਖੁਸ਼ਗਵਾਰ ਰਹਿੰਦੇ ਨੇ।
ਜੀ। ਸਾਡੇ ਆਸ-ਪਾਸ ਦਾ ਮਾਹੌਲ, ਸਾਡੀ ਸੰਗਤ ਵੀ ਸਾਡੇ ਨਜ਼ਰੀਏ ਨੂੰ ਪ੍ਰਭਾਵਿਤ ਕਰਦੀ ਹੈ।
ਕਰਦੀ ਹੈ, ਬਹੁਤ ਹੱਦ ਤੱਕ ਕਰਦੀ ਹੈ, ਪਰ ਦੇਖੋ, ਜੇ ਅੰਦਰ ਚਾਨਣ ਹੈ ਨਾ ਤਾਂ ਬਾਹਰ ਦੇ ਹਨੇਰੇ ਦਾ ਫਰਕ ਨਹੀਂ ਪੈਂਦਾ। ਤੁਹਾਨੂੰ ਆਪਣੀ ਤਬੀਅਤ ਨੂੰ ਰੋਸ਼ਨ ਰੱਖਣਾ ਪੈਂਦਾ ਹੈ, ਆਪਦੀ ਜ਼ਹਿਨੀਅਤ ਨੂੰ ਪੂਰੀ ਤਰ੍ਹਾਂ ਰੁਸ਼ਨਾ ਕੇ ਰਹਿਣਾ ਪੈਂਦਾ, ਫਿਰ ਕੋਈ ਫਰਕ ਨਹੀਂ ਆਲੇ ਦੁਆਲੇ ਵਾਲੇ ਤੋਂ। ਤੁਸੀਂ ਕੁਝ ਚੀਜ਼ਾਂ ਤੁਸੀਂ ਅਬਜ਼ੌਰਬ ਕਰ ਹੀ ਨਹੀਂ ਸਕਦੇ। ਕਿਸੇ ਨੇ ਘੋਲ ਕੇ ਤਾਂ ਕੁਝ ਪਿਆ ਨਹੀਂ ਦੇਣਾ। ਆਲੇ ਦੁਆਲੇ ਵਾਲੇ ਬਹੁਤ ਵਧੀਆ ਵੀ ਨੇ ਫਰਜ਼ ਕਰੋ, ਜਿੰਨੀ ਦੇਰ ਤੁਸੀਂ ਆਪਣੇ ਮਨ ਨੂੰ ਰਿਸੀਵ ਕਰਨ ਦੀ ਆਦਤ ਨਹੀਂ ਪਾਉਂਦੇ, ਜਿੰਨੀ ਦੇਰ ਤੁਸੀਂ ਆਪਣੇ ਮਨ ਨੂੰ ਉਮੀਦ ਦੀ ਤਾਕਤ ਨਹੀਂ ਦਿੰਦੇ, ਉਨੀ ਦੇਰ ਕਿਸੇ ਨੇ ਕੁਝ ਨਹੀਂ ਕਰ ਸਕਣਾ।
ਜੀ, ਮੈਂ ਕਿਤੇ ਪੜ੍ਹਿਆ ਸੀਗਾ ਕਿ ਇਨਸਾਨ ਨੂੰ ਨਾ ਹਮੇਸ਼ਾ ਇਹ ਸੋਚਣਾ ਚਾਹੀਦਾ ਹੈ ਕਿ ਮੈਂ ਚੜ੍ਹਦੀ ਕਲਾ 'ਚ ਹਾਂ। ਕੋਈ ਪੁੱਛੇ ਤਾਂ ਵੀ ਕਹੋ ਮੈਂ ਚੜ੍ਹਦੀ ਕਲਾ 'ਚ ਹਾਂ। ਕਹਿੰਦੇ ਕਿ ਜਦੋਂ ਤੁਸੀਂ ਆਪਣੇ ਲਈ ਚੰਗਾ ਬੋਲਦੇ ਹੋ ਜਾਂ ਪੋਜ਼ਿਟਿਵ ਬੋਲਦੇ ਹੋ, ਸੋਚਦੇ ਹੋ, ਤਾਂ ਲਾਅ ਆਫ ਅਟਰੈਕਸ਼ਨ ਜਿਹੜਾ ਹੈ ਕੰਮ ਕਰਦਾ ਹੈ, ਉਸੇ ਤਰੀਕੇ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਹੋਣ ਲੱਗਦਾ ਹੈ। ਤੁਸੀਂ ਲੇਖਿਕਾ ਹੋ, ਤੁਸੀਂ ਸਮਾਜ ਵਿੱਚ ਵਿਚਰਦੇ ਹੋ, ਤੁਹਾਨੂੰ ਲੱਗਦਾ ਹੈ ਕਿ ਲਾਅ ਆਫ ਅਟਰੈਕਸ਼ਨ ਵਾਕਈ ਕੰਮ ਕਰਦਾ ਹੈ? ਜੇ ਅਸੀਂ ਚੰਗਾ ਸੋਚਾਂਗੇ, ਸਾਡੇ ਨਾਲ ਚੰਗਾ ਹੋਏਗਾ?
ਪੋਜ਼ਿਟਿਵ ਥਾਟਸ ਹੁੰਦੇ ਨਾ, ਇਹ ਆਟੋ ਜਨਰੇਟਿਵ ਹੁੰਦੇ ਆ। ਇਹ ਤੁਸੀਂ ਆਪਣੇ ਮਨ ਨੂੰ ਇੱਕ ਮਾਹੌਲ ਦਿੰਦੇ ਹੋ, ਹੈ ਨਾ, ਫਿਰ ਉਹ ਮਨ ਤੁਹਾਡੇ ਵਾਸਤੇ ਉਹ ਮਾਹੌਲ ਤਿਆਰ ਕਰਦਾ।
ਜਿਹੜੇ ਆਸ਼ਾਵਾਦੀ ਲੋਕ ਨੇ ਨਾ, ਇਹ ਨਹੀਂ ਹੁੰਦਾ ਕਿ ਉਹਨਾਂ ਨੂੰ ਮੁਸ਼ਕਲਾਂ ਨਹੀਂ ਆਉਂਦੀਆਂ, ਪਰ ਉਹਨਾਂ ਦੀ ਮੁਸ਼ਕਲਾਂ ਕੁਝ ਵਿਗਾੜ ਨਹੀਂ ਸਕਦੀਆਂ, ਹੈ ਨਾ? ਹਨੇਰੀਆਂ ਆਸੇ-ਪਾਸਿਓਂ ਦੀ ਲੰਘ ਜਾਂਦੀਆਂ। ਉਹੀ ਚੀਜ਼ ਹੁੰਦੀ ਹੈ ਕਿ ਜਦੋਂ ਤੁਸੀਂ ਆਪਣੇ ਮਨ ਨੂੰ ਇਹ ਦੱਸ ਦਿੰਦੇ ਹੋ ਕਿ ਇਹ ਵਕਤੀ ਇਮਤਿਹਾਨ ਹੈ, ਤੇ ਵਾਕਈ ਉਹ ਵਕਤੀ ਹੋ ਜਾਂਦਾ ਹੈ। ਜੇ ਤੁਹਾਨੂੰ ਇਹ ਲੱਗੇ ਕਿ ਇਹ ਤਾਂ ਪਰਮਨੈਂਟ ਗੱਲ, ਪਰਮਨੈਂਟ ਤਾਂ ਜ਼ਿੰਦਗੀ ਵੀ ਨਹੀਂ, ਜ਼ਿੰਦਗੀ ਦੀਆਂ ਮੁਸ਼ਕਲਾਂ ਕਿਵੇਂ ਹੋ ਸਕਦੀਆਂ?
ਇਹ ਵੀ ਨਜ਼ਰੀਆ ਹੈ ਦੇਖਣ ਦਾ।
ਬਿਲਕੁਲ।
ਕੁਛ ਵੀ ਸਥਾਈ ਨਹੀਂ।
ਪਰ ਇਹੀ ਸੱਚ ਹੈ। ਆਪਾਂ ਜਿੰਨੇ ਕੁ ਗਿਣੇ ਮਿਥੇ ਵਕਤ ਵਾਸਤੇ ਇੱਥੇ ਆਏ ਹਾਂ, ਉਨੇ ਕੁ ਨੂੰ ਆਪਾਂ ਆਪਣੇ ਹਿਸਾਬ ਨਾਲ ਜਿਉ ਸਕਦੇ ਹਾਂ। ਦੇਖੋ, ਕਈ ਵਾਰ ਕੁਝ ਮੁਕੱਦਮੇ ਹੁੰਦੇ ਆ, ਹੈ ਨਾ, ਉਹ ਦਾਦੇ ਨੇ ਸ਼ੁਰੂ ਕੀਤੇ ਹੁੰਦੇ, ਪੋਤੇ ਤੱਕ ਹਲੇ ਉਹਨਾਂ ਦਾ ਫੈਸਲਾ ਨਹੀਂ ਹੁੰਦਾ। ਫਿਰ ਇਹਦਾ ਮਤਲਬ ਵੀ ਜਿਉਣਾ ਛੱਡ ਦਿਓ? ਉਸੇ ਤਰ੍ਹਾਂ ਦੀਆਂ ਮੁਸ਼ਕਲਾਂ ਨੇ, ਹੈ ਨਾ, ਕਿ ਪਤਾ ਨਹੀਂ ਕਿੱਥੋਂ ਤੁਰੀਆਂ, ਕਿੱਥੇ ਜਾ ਕੇ ਮੁੱਕਣੀਆਂ। ਇੱਕ ਜ਼ਿੰਦਗੀ ਨੇ ਆਪਣੇ ਹਿੱਸੇ ਦਾ ਯੁੱਧ ਲੜਨਾ, ਦੂਜੀ ਨੇ ਆਪਣੇ ਹਿੱਸੇ ਦਾ, ਪਰ ਉਹ ਸਾਰੀਆਂ ਨੇ ਉਸ ਤੋਂ ਬਾਹਰ ਹੋਣਾ ਹੈ। ਤੇ ਉਹਨੂੰ ਇੰਨੀ ਵੀ ਇਜਾਜ਼ਤ ਨਾ ਦਿਓ। ਕੁਝ ਚੀਜ਼ਾਂ ਨੂੰ ਆਪਾਂ ਪਰਮਨੈਂਟ ਮਹਿਮਾਨ ਬਣਾ ਲੈਂਦੇ ਹਾਂ, ਤਕਲੀਫ ਨੂੰ, ਦੁੱਖ ਨੂੰ, ਕਰਜ਼ੇ ਨੂੰ। ਕਰਜ਼ਾ ਮੈਂ ਮਾੜਾ ਰਿਸ਼ਤਾ ਵੀ ਸਮਝਦੀ ਹਾਂ, ਉਹ ਵੀ ਕਿਸੇ ਜਨਮ ਦਾ ਲੇਖਾ ਜੋਖਾ ਹੈ। ਜੇ ਫਰਜ਼ ਕਰੋ ਨਾ ਹੋਵੇ ਤਾਂ ਅਗਲਾ ਤੁਹਾਡੀ ਜ਼ਿੰਦਗੀ 'ਚ ਦਾਖਲ ਨਹੀਂ ਹੋ ਸਕਦਾ। ਇੱਕ ਮਿਕਸਡ ਬੈਗ ਹੈ, life is a mixed bag, ਹੈ ਨਾ? ਇਹ ਪੈਕੇਜੇਸ ਨੇ। ਕਈ ਵਾਰੀ ਆਪਾਂ ਬੈਠ ਕੇ ਸੋਚਦੇ ਹਾਂ ਨਾ, ਜਦੋਂ ਆਪਾਂ ਲੋਕਾਂ ਦੀਆਂ ਜ਼ਿੰਦਗੀਆਂ ਵੱਲ ਰਸ਼ਕ ਨਾਲ ਦੇਖਦੇ ਹਾਂ, ਹੈ ਨਾ, ਕਿ ਉਹ ਇਹਦੇ ਕੋਲ ਤਾਂ ਆਹ ਹੈ, ਇਹਦੇ ਕੋਲ ਆਹ ਹੈ, ਉਹਦੇ ਕੋਲ ਜੋ ਨਹੀਂ ਹੈ, ਜੇ ਫਰਜ਼ ਕਰੋ ਤੁਹਾਡੀ ਜ਼ਿੰਦਗੀ 'ਚ ਨਾ ਹੋਵੇ, ਤੁਸੀਂ ਇੱਕ ਪੈਰ ਨਾ ਤੁਰ ਸਕੋ। ਉਹ ਨਹੀਂ ਨਜ਼ਰ ਆਉਂਦਾ ਕਿਉਂਕਿ ਅਗਲੇ ਨੇ ਉਹਦੀ ਫੱਟੀ ਆਪਦੇ ਗਲ 'ਚ ਨਹੀਂ ਪਾਈ। ਦੁੱਖਾਂ ਦੀ ਕੋਈ ਨੁਮਾਇਸ਼ ਨਹੀਂ ਲਾਉਂਦਾ। ਸੁੱਖ ਅਗਲਾ ਭਾਵੇਂ ਨਾ ਵੀ ਤੁਹਾਨੂੰ ਦਿਖਾਵੇ, ਉਹ ਤੁਹਾਨੂੰ ਦਿਸ ਰਹੇ ਨੇ। ਸੋ ਕਿਸੇ ਦੀ ਜ਼ਿੰਦਗੀ ਬਾਰੇ ਕੋਈ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ। ਇੰਨਾ ਕੁ ਕੀਤਾ ਜਾ ਸਕਦਾ ਹੈ ਕਿ ਜੋ ਸਾਡੇ ਕੋਲ ਹੈ, ਉਹ ਸ਼ਾਇਦ ਇਸ ਕਰਕੇ ਹੈ ਕਿਉਂਕਿ ਇਹੀ ਸਾਨੂੰ ਸੁੱਖ ਦੇ ਸਕਦਾ ਹੈ। ਇਹਦੇ ਵਿੱਚੋਂ ਹੀ ਅਸੀਂ ਚਾਨਣ ਕੱਢਣਾ ਹੈ। ਇਸੇ ਇਹਨਾਂ ਲੋਕੀ ਜੋ ਸਾਡੇ ਆਲੇ ਦੁਆਲੇ ਨੇ, ਜੋ ਸਾਡਾ ਪਰਿਵਾਰ ਬਣ ਕੇ ਪੈਦਾ ਹੋਏ ਹੈ, ਫਰਜ਼ ਕਰੋ ਇਹ ਸਾਨੂੰ ਕਬੂਲ ਨਹੀਂ ਹੈ ਨਾ, ਅਸੀਂ ਆਪਣੇ ਆਪ ਨੂੰ ਕੱਟ-ਕੱਟ ਕੇ ਵੀ ਇਹਨਾਂ ਦੇ ਨਾਪ ਤਾਂ ਨਹੀਂ ਕਰ ਸਕਦੇ, ਪਰ ਇਸ ਜਨਮ ਦੇ ਵਿੱਚ ਟੱਬਰ ਨਹੀਂ ਬਦਲਿਆ ਜਾ ਸਕਦਾ। ਇਹ ਆ ਗਏ, ਹੁਣ ਬਦਲਿਆ ਕੀ ਜਾ ਸਕਦਾ ਹੈ? ਆਪਣੀ ਇਹਨਾਂ ਨੂੰ ਦੇਖਣ ਦੀ ਨਜ਼ਰ, ਕਿ ਕੋਈ ਗੱਲ ਨਹੀਂ, ਇਸ ਘਰ ਦੇ ਵਿੱਚ, ਇਸ ਘਰ ਤੋਂ ਬਾਹਰ ਜੇ ਕੋਈ ਮੇਰੇ ਨਾਲ ਖੜਨ ਜੋਗਾ ਹੈ ਜਾਂ ਨਹੀਂ ਵੀ ਖੜਨ ਜੋਗੇ, ਜੇ ਕਿਸੇ ਦੇ ਨਾਲ ਮੇਰੀ ਪਹਿਚਾਣ ਜੁੜੀ ਹੈ ਤਾਂ ਇਹੀ ਦੋ ਚਾਰ ਬੰਦੇ ਨੇ, ਚੰਗੇ ਨੇ, ਮਾੜੇ ਨੇ, we are still a family. ਉਵੇਂ ਜ਼ਿੰਦਗੀ ਦੇ ਬਾਕੀ ਦੁੱਖ ਸੁੱਖ ਹੈ। ਤੁਸੀਂ ਹਰ ਕਿਸੇ ਨੂੰ, ਤੁਹਾਨੂੰ ਕਿਹਨੇ ਕਿਹਾ ਉਹਨਾਂ ਨੂੰ ਪਰਮਨੈਂਟ ਰੈਜ਼ੀਡੈਂਸੀ ਦਿਓ? ਕੁਝ ਸਿਰਫ ਟੂਰਿਸਟ ਵੀਜ਼ਾ ਤੇ ਆਏ ਹੁੰਦੇ ਆ। ਸੋ ਦੁੱਖ ਕੋਈ ਇਹੋ ਜਿਹੇ ਵੀ ਹੁੰਦੇ ਆ ਜਿਹੜੇ ਸੈਰ ਕਰਕੇ ਮੁੜ ਜਾਣਗੇ। ਤੁਹਾਨੂੰ ਤਾਂ ਨਹੀਂ ਕਿਸੇ ਨੇ ਕਿਹਾ ਉਹਨਾਂ ਨੂੰ ਪੱਕੇ ਘਰ ਪਾ ਕੇ ਦਿਓ।
ਜੀ, ਉਹ ਤਾਂ ਸਾਡੀ ਸੋਚ ਹੀ ਉਹਨਾਂ ਨੂੰ ਪੱਕੇ ਘਰ ਪਾ ਕੇ ਦਿੰਦੀ ਹੈ। ਅੱਛਾ, ਮੈਂ ਉਹਨਾਂ ਔਰਤਾਂ ਦੇ ਲਈ ਤੁਹਾਡੇ ਤੋਂ ਜ਼ਰੂਰ ਸੁਨੇਹਾ ਇੱਕ ਲੈਣਾ ਚਾਹਾਂਗੀ ਜਿਹੜੀਆਂ ਘਰ 'ਚ ਰਹਿੰਦੀਆਂ ਨੇ, ਕਿਉਂਕਿ ਬਹੁਤ ਸਾਰੀਆਂ ਔਰਤਾਂ ਇਹੀ ਕਹਿੰਦੀਆਂ ਨੇ ਕਿ ਤੁਸੀਂ ਤਾਂ ਬਾਹਰ ਚਲੇ ਜਾਂਦੇ ਆ, ਤੁਹਾਡਾ ਥੋੜ੍ਹਾ ਜਿਹਾ ਤਬਦੀਲੀ ਆ ਜਾਂਦੀ ਹੈ, ਤੁਸੀਂ ਬਾਹਰ ਵਿਚਰਦੇ ਹੋ, ਅਸੀਂ ਉਸੇ ਘਰ 'ਚ ਰਹਿਣਾ ਹੁੰਦਾ ਹੈ, ਅਸੀਂ ਉਹੀ ਚੀਜ਼ਾਂ ਵਾਰ-ਵਾਰ ਸੋਚਦੇ ਰਹਿੰਦੇ ਆ ਤੇ ਕਿਤੇ ਨਾ ਕਿਤੇ ਬਹੁਤ ਸਾਰੀਆਂ ਔਰਤਾਂ, ਘਰੇਲੂ ਔਰਤਾਂ ਡਿਪਰੈਸ਼ਨ ਦਾ ਸ਼ਿਕਾਰ ਹੋ ਰਹੀਆਂ ਨੇ। ਮੈਂ ਚਾਹਾਂਗੀ ਕਿ ਉਹਨਾਂ ਔਰਤਾਂ ਨੂੰ ਜ਼ਰੂਰ ਕੋਈ ਸੁਨੇਹਾ ਦਿਓ ਤਾਂ ਜੋ ਘਰ ਬੈਠ ਕੇ ਵੀ ਆਪਣੇ ਆਪ ਨੂੰ ਤਣਾਅ ਤੋਂ ਮੁਕਤ ਰੱਖ ਸਕਣ, ਕਿਉਂਕਿ ਕਹਿੰਦੇ ਨੇ ਕਿ ਇੱਕ ਵਿਚਾਰ ਜ਼ਿੰਦਗੀ ਬਦਲਣ ਦੀ ਸਮਰੱਥਾ ਰੱਖਦਾ ਹੈ। ਹੋ ਸਕਦਾ ਹੈ ਉਹ ਵਿਚਾਰ ਤੁਹਾਡਾ ਹੀ ਹੋਵੇ।
ਪਹਿਲੀ ਗੱਲ ਤਾਂ ਇਹ ਹੈ ਕਿ ਜਿੱਥੇ ਵੀ ਕੋਈ ਬਾਹਰ ਜਾਂਦਾ ਹੈ, ਉੱਥੇ ਉਹਦਾ ਮਨ ਉਹਦੇ ਨਾਲ ਜਾਂਦਾ ਹੈ। ਸਗੋਂ ਜੇ ਤੁਸੀਂ ਘਰੋਂ ਉਦਾਸ ਗਏ ਹੋ ਤਾਂ ਬਾਹਰਲੀ ਦੁਨੀਆ ਦੇ ਨਾਲ ਡੀਲ ਕਰਨਾ ਬਹੁਤ ਔਖਾ ਹੁੰਦਾ ਹੈ। ਘੱਟੋ ਘੱਟ ਉਹਨਾਂ ਔਰਤਾਂ ਤੇ ਕੋਈ ਐਡੀ ਵੱਡੀ ਜ਼ਿੰਮੇਵਾਰੀ ਨਹੀਂ ਜਿਹਦੀ ਖਾਤਰ ਉਹਨਾਂ ਨੇ ਹਰ ਰੋਜ਼ ਆਪਣੇ ਮਨ ਦੀ ਕਾਉਂਸਲਿੰਗ ਕਰਨੀ ਹੈ। ਉਹਨਾਂ ਨੇ ਉਸ ਦੁਨੀਆ ਦੇ ਵਿੱਚ ਜੇ ਕਿਸੇ ਨੂੰ ਘਰ ਰਹਿਣ ਦੀ ਲਗਜ਼ਰੀ ਹੈ, ਇਹਦਾ ਮਤਲਬ ਸਾਰੀ ਸਹੂਲਤ, ਸਾਰੀ ਲੋੜ ਉਹਨੂੰ ਮੁਹੱਈਆ ਕੀਤੀ ਜਾ ਰਹੀ ਹੈ। ਚਲੋ ਫਿਰ ਇਹਦੀ ਇੰਨੀ ਕੁ ਕੀਮਤ ਸਹੀ ਕਿ ਇੱਕ ਮਾੜਾ ਮੋਟਾ ਫਿਕਰ ਆ ਗਿਆ ਹੋਣਾ। ਮਾੜਾ ਮੋਟਾ ਨਹੀਂ, ਜਿਹੜੀ ਰਿਸ਼ਤਿਆਂ ਦੀ ਚੋਭ ਹੈ ਉਹ ਕਈ ਵਾਰੀ ਨਜ਼ਰ ਘੱਟ ਆਉਂਦੀ ਹੈ ਪਰ ਮਹਿਸੂਸ ਜ਼ਿਆਦਾ ਹੁੰਦੀ ਹੈ। ਪਰ ਫਿਰ ਤੁਸੀਂ ਇੱਕ ਗੱਲ ਇਹ ਵੀ ਸੋਚੋ, ਸਿਰ ਤੇ ਛੱਤ ਹੈ, ਪੈਰਾਂ ਹੇਠ ਜ਼ਮੀਨ ਹੈ, ਕਹਿਣ ਨੂੰ ਇੱਕ ਪਰਿਵਾਰ ਹੈ, ਵੇਖਣ ਨੂੰ ਜ਼ਿੰਦਗੀ ਹੈ, ਸਿਹਤ ਦੀ ਕੋਈ ਬਹੁਤ ਵੱਡੀ ਸਮੱਸਿਆ ਨਹੀਂ ਹੈ, ਖਾਣ ਪੀਣ ਦੀ ਕੋਈ ਬਹੁਤ ਵੱਡੀ ਇੱਕ ਜਿਹੜੀ ਹੈਗੀ ਹੈ ਜੰਗ ਨਹੀਂ ਲੱਗੀ ਹੋਈ। ਉਹਨਾਂ ਲੋਕਾਂ ਨੂੰ ਦੇਖੋ, ਉਹਨਾਂ ਔਰਤਾਂ ਨੂੰ ਦੇਖੋ ਜਿਹੜੀਆਂ ਸੜਕ ਤੇ ਬੈਠੀਆਂ ਰੂੜੀ ਕੁੱਟ ਰਹੀਆਂ ਨੇ। ਉਹਨਾਂ ਬੰਦਿਆਂ ਨੂੰ ਦੇਖੋ ਜਿਹੜੇ ਬਰਫਾਂ ਦੇ ਵਿੱਚ ਵੀ, 6-6 ਫੁੱਟ ਬਰਫ਼ ਹੁੰਦੀ ਹੈ, ਉਹਦੇ ਵਿੱਚ ਵੀ ਕੰਮਾਂ ਕਾਰਾਂ ਨੂੰ ਬਾਹਰ ਜਾਂਦੇ ਨੇ। ਉਹਨਾਂ ਲੋਕਾਂ ਨੂੰ ਦੇਖੋ ਜਿਨ੍ਹਾਂ ਨੂੰ ਇਹ ਨਹੀਂ ਪਤਾ ਵੀ ਕੱਲ੍ਹ ਸਵੇਰ ਮੈਨੂੰ ਆਉਣੀ ਹੈ ਕਿ ਨਹੀਂ, ਪਤਾ ਨਹੀਂ ਕਿਹੋ ਜਿਹੀ ਬਿਮਾਰੀ ਨਾਲ ਜੂਝ ਰਹੇ। ਉਹਨਾਂ ਬੱਚਿਆਂ ਨੂੰ ਦੇਖੋ ਜਿਹੜੇ ਯਤੀਮਖਾਨੇ 'ਚ ਪਏ ਆ, ਜਿਨ੍ਹਾਂ ਨੂੰ ਇਹ ਨਹੀਂ ਪਤਾ ਸਾਨੂੰ ਇੱਥੇ ਕੌਣ ਛੱਡ ਗਿਆ। ਉਹਨਾਂ ਔਰਤਾਂ ਨੂੰ ਦੇਖੋ ਜਿਹੜੀਆਂ ਇੱਜ਼ਤ ਨੂੰ ਤਰਸਦੀਆਂ ਰਹਿੰਦੀਆਂ ਵੀ ਅਸੀਂ ਕਿਸੇ ਘਰ ਦਾ ਹਿੱਸਾ ਹੀ ਹੁੰਦੀਆਂ। ਸੋ ਤਕਲੀਫਾਂ ਦੇ ਬੜੇ ਰੂਪ ਨੇ, ਉਹੀ ਤਕਲੀਫ ਨਹੀਂ ਹੈ ਜਿਹੜੀ ਤੁਹਾਡੇ ਹਿੱਸੇ ਆਈ ਹੈ।
ਸ਼ਾਇਦ ਤੁਹਾਡੇ ਹਿੱਸੇ ਇਸ ਕਰਕੇ ਆਈ ਹੈ ਕਿ ਤੁਸੀਂ ਇਹ ਸਹਿਣ ਜੋਗੇ ਹੋ, ਜਿਹੜੀਆਂ ਬਾਕੀ ਹੈ ਉਹ ਤੁਹਾਨੂੰ ਤੋੜ ਕੇ ਸਿੱਟ ਜਾਂਦੀਆਂ।
ਕਹਿੰਦੇ ਨੇ ਕਿ ਹੱਸਦੇ ਚਿਹਰਿਆਂ ਦਾ ਮਤਲਬ ਇਹ ਨਹੀਂ ਹੁੰਦਾ ਕਿ ਉਹਨਾਂ ਨੂੰ ਕੋਈ ਦੁੱਖ ਨਹੀਂ ਹੈ, ਉਹਨਾਂ ਨੂੰ ਦੁੱਖ ਦੇ ਨਾਲ ਡੀਲ ਕਰਨਾ ਆਉਂਦਾ ਹੈ। ਯਾਨੀ ਕਿ ਕਿਤੇ ਨਾ ਕਿਤੇ ਸਾਨੂੰ ਆਪਣਾ ਨਜ਼ਰੀਆ ਹੀ ਬਦਲਣਾ ਪਏਗਾ, ਤਾਂ ਇਹ ਸਾਰੇ ਦੁੱਖ ਤਕਲੀਫ ਸਾਨੂੰ ਆਪਣੇ ਆਪ ਹੀ ਬੌਣੇ ਲੱਗਣੇ ਸ਼ੁਰੂ ਹੋ ਜਾਣਗੇ। ਤੇ
ਜਿਹੜੇ ਗੁਲਾਬ ਬਣ ਕੇ ਖਿੜੇ ਆ ਨਾ, ਉਹਨਾਂ ਨੇ ਬਹੁਤ ਪਹਿਲਾਂ ਕੰਡਿਆਂ ਦੇ ਨਾਲ ਨਿਭਣਾ ਸਿੱਖ ਲਿਆ ਸੀ। ਜੇ ਗੁਲਾਬ ਦੇ ਆਲੇ ਦੁਆਲੇ ਕੰਡੇ ਨਾ ਹੁੰਦੇ ਤਾਂ ਉਹਨੂੰ ਕਿਸੇ ਨੇ ਜਿਉਣ ਦੇਣਾ ਸੀ? ਉਹ ਛੋਟਾ ਹੁੰਦਾ ਹੀ ਬੜਾ ਸੋਹਣਾ ਸੀ, ਕਿਸੇ ਨੇ ਪੱਟ ਲੈਣਾ ਸੀ। ਇਸੇ ਤਰੀਕੇ ਦੇ ਨਾਲ ਇਨਸਾਨੀ ਜ਼ਿੰਦਗੀਆਂ ਨੇ, ਜਿੰਨੀ ਕੀਮਤੀ ਹੈ ਉਨਾ ਹੀ ਉਹਦੇ ਆਲੇ ਦੁਆਲੇ ਦੀ ਜਿਹੜੀ ਵਾੜ ਹੈ ਉਹ ਜੰਗਲੀ ਹੈ। ਉਨੇ ਹੀ ਕੰਡੇ ਉਹਦੀ ਸ਼ਖਸੀਅਤ ਨੂੰ ਬਚਾਉਣ ਦੀ ਖਾਤਰ ਕੁਦਰਤ ਨੇ ਬੀਜੇ ਹੈ। ਸੋ ਕੋਈ ਫਰਕ ਨਹੀਂ ਪੈਂਦਾ, ਕਿਤੇ ਥੋੜਾ, ਕਿਤੇ ਬਹੁਤਾ, ਕਿਤੇ ਦੇਰ ਨਾਲ, ਕਿਤੇ ਸਵੇਰ ਨਾਲ। ਜੋ ਤੁਹਾਡਾ ਹਿੱਸਾ ਹੈ, ਜੋ ਤੁਹਾਡਾ ਹੱਕ ਹੈ, ਉਹ ਖੁੰਝ ਨਹੀਂ ਸਕਦਾ, ਉਹ ਤੁਹਾਡੇ ਤੱਕ ਆਪ ਤੁਰ ਕੇ ਆਊਗਾ।
ਜੀ, ਬਹੁਤ ਹੀ ਖੂਬਸੂਰਤ ਗੱਲ ਮੈਮ ਨੇ ਕਹੀ ਹੈ ਕਿ ਕੋਈ ਵੀ ਚੀਜ਼ ਪਰਮਾਨੈਂਟ ਨਹੀਂ ਹੈ ਇਸ ਦੁਨੀਆ ਦੇ ਵਿੱਚ। ਅਸੀਂ ਸਾਰੇ ਇਹੀ ਕਹਿੰਦੇ ਹਾਂ ਕਿ ਆਣਾ ਜਾਣਾ ਲੱਗਾ ਰਹਿੰਦਾ ਹੈ, ਫਿਰ ਦੁੱਖਾਂ ਨੂੰ ਲੈ ਕੇ ਹਮੇਸ਼ਾ ਲਈ ਕਿਉਂ ਰੋਂਦੇ ਰਹਿਣਾ? ਅਕਸਰ ਹੀ ਮੈਂ ਦੇਖਿਆ ਹੈ ਕਿ ਲੋਕ ਆਪਣੇ ਬਚਪਨ ਦੇ ਪੁਰਾਣੇ ਦੁੱਖ, ਜੋ ਬੀਤ ਵੀ ਗਿਆ ਸਮਾਂ, ਜਿਨ੍ਹਾਂ ਤੋਂ ਅਸੀਂ ਲੰਘ ਵੀ ਆਏ, ਉਹਨਾਂ ਦਾ ਜ਼ਿਕਰ ਕਰਕੇ ਹੀ ਦੁਖੀ ਹੁੰਦੇ ਰਹਿੰਦੇ ਆ। ਯਾਨੀ ਕਿ ਸਾਨੂੰ ਇੰਨੇ ਦੁੱਖ ਨਹੀਂ ਆ ਜਿੰਨੇ ਆਪਾਂ ਬਾਰ-ਬਾਰ ਇੱਕੋ ਦੁੱਖ ਦਾ ਜ਼ਿਕਰ ਕਰ ਕਰਕੇ ਆਪਣੇ ਆਪ ਨੂੰ ਪਰੇਸ਼ਾਨ ਕਰਦੇ ਹਾਂ।
ਜਦੋਂ ਆਪਾਂ ਰੱਬ ਦਾ ਨਾਂ ਲੈਂਦੇ ਆ ਨਾ, ਬਾਰ-ਬਾਰ ਕਹਿਣ ਦੀ ਲੋੜ ਨਹੀਂ ਹੁੰਦੀ, ਪਰ ਤੁਸੀਂ ਕਹਿੰਦੇ ਹੋ ਵਾਹਿਗੁਰੂ ਵਾਹਿਗੁਰੂ, ਉਹ ਮੰਤਰ ਬਣ ਜਾਂਦਾ ਨਾ ਇੱਕ ਤਰੀਕੇ ਦਾ। ਤੁਸੀਂ ਉਹਨੂੰ ਹਰ ਸਾਹ ਦੇ ਨਾਲ ਸਿਮਰਦੇ ਹੋ, ਕਿਉਂਕਿ ਉਹ ਤੁਹਾਨੂੰ ਤਾਕਤ ਦਿੰਦਾ ਹੈ। ਉਹ ਤੁਹਾਡੀ ਖੁਰਾਕ ਹੈ, ਤੁਹਾਡੀ ਰੂਹ ਦੀ ਖੁਰਾਕ ਹੈ। ਉਵੇਂ ਦੁੱਖ ਹੈ, ਉਹ ਤੁਸੀਂ ਪਾਲਦੇ ਹੋ। ਜਿਹੜੀ ਚੀਜ਼ ਹੋ ਚੁੱਕੀ ਹੈ, ਜਿਹੜਾ ਭਾਣਾ ਵਰਤ ਚੁੱਕਿਆ ਹੈ, ਉਹਦੀ ਸਜ਼ਾ ਤੁਸੀਂ ਭੁਗਤ ਚੁੱਕੇ ਹੋ। ਉਹਨੂੰ ਤੁਸੀਂ ਪਾਲ ਰਹੇ ਹੋ ਕਿਉਂਕਿ ਉਹਦੀ ਯਾਦ ਤੁਸੀਂ ਜਿਉਂਦੀ ਰੱਖੀ ਹੈ। ਉਹ ਦੁੱਖ ਕਿਵੇਂ ਮਰੂਗਾ? ਜਿਹੜਾ ਬੰਦਾ ਆਪਣੀ ਉਹਦੀ ਆਦਤ ਹੈ ਜਾਂ ਉਹਦੀ ਤਬੀਅਤ ਹੈ, ਉਹ ਕਿਸੇ ਨੂੰ ਹੱਸਦਾ ਵੇਖ ਹੀ ਨਹੀਂ ਸਕਦਾ। ਤੁਸੀਂ 24 ਘੰਟੇ ਉਹਦੀ ਦਹਿਸ਼ਤ ਨਾਲ, ਉਹਦੇ ਡਰ ਨਾਲ ਆਪਣੇ ਆਪ ਨੂੰ ਉਹਦੇ ਨਾਲੋਂ ਵੀ ਵੱਧ ਮਾਰ ਰਹੇ ਹੋ ਜਿੰਨਾ ਉਹ ਮਾਰਨ ਦੇ ਕਾਬਿਲ ਹੈ। ਸੋ ਕਿਤੇ ਆਪਾਂ ਆਪਣੀ ਤਾਕਤ ਨੂੰ ਕੰਪਰੋਮਾਈਜ਼ ਕਰ ਲਿਆ, ਅਗਲੇ ਦੀ ਤਾਕਤ ਨੂੰ ਪਾਲ ਲਿਆ।
ਤੇ ਫਿਰ ਦੁੱਖਾਂ ਨੇ ਕਿੱਥੇ ਜਾਣਾ?
ਜੀ ਦੋਸਤੋ, ਦੁੱਖਾਂ ਨੂੰ ਪਾਲੋ ਨਾ। ਕੋਈ ਵੀ ਚੀਜ਼ ਜਿਹੜੀ ਹੈ ਉਹ ਚਿਰ ਸਦੀਵੀ ਨਹੀਂ ਹੈ, ਆਂਦੀ ਹੈ, ਚਲੀ ਜਾਂਦੀ ਹੈ। ਖੁਸ਼ ਰਹਿਣਾ ਸਿੱਖੋ। ਮੈਡਮ ਨੇ ਜਿਵੇਂ ਕਿਹਾ ਕਿ ਇਹੀ ਸੋਚੋ ਕਿ ਜੋ ਸਾਡੇ ਕੋਲ ਹੈ, ਬਹੁਤ ਸਾਰੇ ਲੋਕਾਂ ਕੋਲ ਇਹ ਵੀ ਨਹੀਂ ਹੈ। ਆਪਣੇ ਆਪ ਹੀ ਸਾਡਾ ਨਜ਼ਰੀਆ ਬਦਲ ਜਾਏਗਾ। ਮੈਡਮ, ਇੱਕ ਸੁਨੇਹਾ ਜਾਂਦੇ ਜਾਂਦੇ ਜ਼ਰੂਰ ਲਵਾਂਗੇ।
ਦੇਖੋ, ਹੁਣ ਸੁਨੇਹੇ ਦਾ ਤਾਂ ਟਾਈਮ ਹੈ ਨਹੀਂ ਪਰ ਮੈਂ ਚਾਹਾਂਗੀ ਤੁਸੀਂ ਸਾਰੇ ਸਾਨੂੰ ਫੀਡਬੈਕ ਜ਼ਰੂਰ ਦਿਓ।
ਜੀ, ਜੀ।
ਇਹ ਜ਼ਰੂਰ ਦੱਸੋ, ਜਿਹੜੀ ਜ਼ਿੰਦਗੀ ਹੈ ਇਹ ਸਭ ਤੋਂ ਪਹਿਲਾਂ ਤੁਹਾਡੀ ਆਪਣੀ ਜ਼ਿੰਮੇਵਾਰੀ ਹੈ। ਲੋਕਾਂ ਨੂੰ ਇਹ ਕੰਟਰੈਕਟ ਨਹੀਂ ਮਿਲਿਆ ਉਹਨਾਂ ਨੇ ਤੁਹਾਡੀ ਜ਼ਿੰਦਗੀ ਨੂੰ ਖੂਬਸੂਰਤ ਬਣਾਉਣਾ ਹੈ। ਇਹ ਤੁਹਾਨੂੰ ਜਿਉਣ ਨੂੰ ਦਿੱਤੀ ਗਈ ਹੈ। ਤੁਸੀਂ ਉਸ ਫਰੇਮਵਰਕ ਦੇ ਵਿੱਚ ਆਪਣੀ ਮਰਜ਼ੀ ਦੇ ਰੰਗ ਭਰ ਸਕਦੇ ਹੋ। ਚੋਇਸ ਸਹੀ ਕਰੋ। ਫਰਜ਼ ਕਰੋ ਗਲਤ ਚੋਇਸ ਹੋ ਵੀ ਗਈ ਤਾਂ ਕੋਈ ਨਹੀਂ, ਦੂਜੇ ਹੱਥ ਇਰੇਜ਼ਰ ਵੀ ਹੈਗਾ, ਮਿਟਾ ਲਓ, ਅਗਲਾ ਸਹੀ। ਸੋ ਇਹ ਜਿਹੜਾ ਪੈਂਤੜਾ ਹੈ, ਇਹ ਜਿਹੜੀ ਸੋਚ ਹੈ, ਇਹ ਸੋਚ ਪ੍ਰਣਾਲੀ ਹੈ, ਇਹ ਤੁਹਾਡੀ ਆਪਣੀ ਤਾਕਤ ਹੈ। ਇਹ ਤੁਹਾਡੇ ਤਜਰਬਿਆਂ ਨੇ ਤੁਹਾਨੂੰ ਦਿੱਤੀ ਹੈ। ਹਰ ਰੋਜ਼ ਬੰਦਾ ਇੱਕ ਨਵੀਂ ਗੱਲ ਸਿੱਖਦਾ ਹੈ। ਮੇਰੀ ਵੀ ਇਹੀ ਕੋਸ਼ਿਸ਼ ਹੁੰਦੀ ਹੈ, ਮੈਂ ਹਰ ਰੋਜ਼ ਕੋਈ ਨਾ ਕੋਈ ਸਬਕ ਆਪਣੀ ਜ਼ਿੰਦਗੀ ਤੋਂ, ਆਪਣੇ ਆਲੇ ਦੁਆਲੇ ਦੀਆਂ ਜ਼ਿੰਦਗੀਆਂ ਤੋਂ ਜ਼ਰੂਰ ਲਵਾਂ। ਉਹਦੀ ਵਜ੍ਹਾ ਇਹ ਹੈ ਕਿ ਜੇ ਸਿੱਖਣ ਤੋਂ ਹੀ ਅਸੀਂ ਨਾ ਕਰ ਦਿੱਤੀ, ਫਿਰ ਜ਼ਿੰਦਗੀ ਨੇ ਸਿਖਾਉਣ ਨੂੰ ਹੱਥ 'ਚ ਡੰਡਾ ਫੜ ਲੈਣਾ। ਜੇ ਅਸੀਂ ਸਿੱਖ ਲਿਆ ਵੇਲੇ ਸਿਰ ਕਿ ਹਾਂ, ਇਹਦਾ ਸ਼ਾਇਦ ਆਹ ਰਸਤਾ ਨਿਕਲ ਸਕਦਾ ਸੀ, ਕੰਧ 'ਚ ਮੱਥਾ ਨਹੀਂ ਮਾਰਨਾ ਪੈਂਦਾ, ਦਰਵਾਜ਼ਾ ਤਾਂ ਦੂਜੇ ਪਾਸੇ ਹੈ। ਬਸ ਇੰਨੀ ਕੁ ਲੋੜ ਹੈ ਆਪਣਾ ਨਜ਼ਰੀਆ ਬਦਲਣ ਦੀ। ਉਹ ਦੇਖ ਲਓ ਕਿ ਇੱਥੇ ਬਾਰੀ ਲੱਗੀ ਹੈ, ਇੱਥੇ ਦਰਵਾਜ਼ਾ ਲੱਗਿਆ ਹੈ ਕਿ ਇੱਥੇ ਕੰਧ ਬਣੀ ਹੈ। ਉੱਥੇ ਮੱਥਾ ਨਾ ਮਾਰੋ। ਆਪਣੇ ਆਪ ਨੂੰ ਜਿੰਨਾ ਤੁਸੀਂ ਪਰਪੱਕ ਕਰ ਸਕਦੇ ਹੋ, ਜਿੰਨਾ ਤੁਸੀਂ ਬੁਲੰਦ ਕਰ ਸਕਦੇ ਹੋ, ਜਿੰਨੀ ਸਥਿਰਤਾ ਦੇ ਸਕਦੇ ਹੋ ਆਪਣੀ ਸੋਚ ਨੂੰ, ਓਨੀ ਸਥਿਰਤਾ ਤੁਹਾਡੀ ਜ਼ਿੰਦਗੀ ਨੂੰ ਜ਼ਰੂਰ ਮਿਲੂਗੀ।
ਜੀ ਮੈਡਮ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦਾ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਤੁਹਾਡੇ ਜੋ ਵੀ ਸੁਝਾਅ ਨੇ, ਤੁਸੀਂ ਜੋ ਵੀ ਸੋਚਦੇ ਆ, ਤੁਸੀਂ ਉਹ ਜ਼ਰੂਰ ਸਾਨੂੰ ਕਮੈਂਟ ਬਾਕਸ ਵਿੱਚ ਦੱਸਿਓ। ਅੱਜ ਦੇ ਲਈ ਇੰਨਾ ਹੀ, ਫਿਰ ਮਿਲਾਂਗੇ। ਧੰਨਵਾਦ।